ਸਾਡੇ ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਸ੍ਰੀ ਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਕੋਲਨ ਸਾਹਿਬ, ਸਾਬਕਾ ਸੰਸਦੀ ਸਕੱਤਰ ਸਾਹਿਬ, ਉਹਨਾਂ ਦੇ ਨਾਲ ਸਰਦਾਰ ਬਲਦੇਵ ਸਿੰਘ ਜੀ ਚੁੰਗਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਤਿਕਾਰਯੋਗ ਸਰਦਾਰ ਲਾਭ ਸਿੰਘ ਜੀ ਉਗੋਕੇ, ਐਮਐਲਏ ਹਲਕਾ ਭਦੌੜੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਨੂੰ ਜੀਓ ਆਇਆਂ ਆਖਦਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮੈਂ ਬੇਨਤੀ ਕਰਾਂ, ਸਰਦਾਰ ਲਾਭ ਸਿੰਘ ਜੀ ਦੋ ਸ਼ਬਦ ਆਪ ਜੀ ਦੇ ਨਾਲ ਸਾਂਝੇ ਕਰਨ ਦੀ ਕਿਰਪਾਲਤਾ ਕਰਨ। ਸਰਦਾਰ ਲਾਭ ਸਿੰਘ ਜੀ ਉਗੋਕੇ, ਐਮਐਲਏ ਹਲਕਾ ਭਦੌੜ ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਹਜ਼ੂਰੀ ਦੇ ਵਿੱਚ ਸਾਡੇ ਪਿੰਡਾਂ ਤੋਂ ਦੂਰੋਂ ਨੇੜੋਂ ਚੱਲ ਕੇ ਆਈ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਤੇ ਜਿਹੜੀ ਨੌ ਜ਼ਿਲ੍ਹਿਆਂ ਤੇ ਕਰੋਪੀ ਆਈ ਸੀ, ਉਹਦਾ ਕਰਕੇ ਜਿਹੜਾ ਇਹ ਪ੍ਰੋਗਰਾਮ ਸੀ ਉਹ ਥੋੜਾ ਡਿਲੇ ਕਰ ਦਿੱਤਾ ਗਿਆ ਸੀ, ਪਰ ਮੈਂ ਸੰਗਤਾਂ ਦਾ ਔਰ ਪ੍ਰਬੰਧਕੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਬੜੇ ਤਕੜੇ ਜਾਹੋ ਜਲਾਲ ਦੇ ਨਾਲ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਤੋਂ ਸ਼ੁਰੂਆਤ ਕਰਨੀ ਆ। ਪਰਮਾਤਮਾ ਅੱਗੇ ਇਹੀ ਅਰਦਾਸ ਆ ਕਿ ਵਾਹਿਗੁਰੂ ਪੰਜਾਬ ਤੇ ਤੇ ਪੰਜਾਬ ਤੇ ਰਹਿਣ ਵਾਲੇ ਹਰ ਇੱਕ ਬਸ਼ਿੰਦੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਇਹੀ ਪਰਮਾਤਮਾ ਅੱਗੇ ਸਾਡੀ ਅਰਦਾਸ ਹੈ। ਔਰ ਪ੍ਰਬੰਧਕ ਵੀਰਾਂ ਨੂੰ ਵਾਹਿਗੁਰੂ ਜਿਹੜਾ ਹੋਰ ਵੀ ਤੰਦਰੁਸਤੀ ਤਰੱਕੀ ਦੇਵੇ ਤਾਂ ਕਿ ਹਰ ਸਾਲ ਉਹ ਜਿਹੜੇ ਇਸ ਤਰ੍ਹਾਂ ਦੇ ਪ੍ਰੋਗਰਾਮ ਨੇ ਉਹ ਇਸੇ ਸਿੱਦਤ ਦੇ ਨਾਲ ਮਨਾਉਂਦੇ ਰਹਿੰਦੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਜੀ। ਬੇਨਤੀ ਹੈ ਪ੍ਰਬੰਧਕ ਕਮੇਟੀ ਨੂੰ, ਐਮਐਲਏ ਸਾਹਿਬ ਦਾ ਸਨਮਾਨ ਕਰਨਗੇ ਗੁਰੂ ਕੀ ਬਖਸ਼ ਸਰੋਪਾ ਪਾ ਕੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ ਜੀ। ਹੁਣ ਅਰਦਾਸ ਦੇ ਵਿੱਚ ਆਪਾਂ ਸ਼ਾਮਲ ਹੋਵਾਂਗੇ ਕਿਉਂਕਿ ਲੇਟ ਹੋ ਰਿਹਾ ਪ੍ਰੋਗਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹਾਜ਼ਰੀ ਲਵਾ ਰਹੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਅੱਜ ਵੱਡੇ ਭਾਗਾਂ ਵਾਲੇ ਆ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਇਸ ਨਗਰ ਮੌੜਾਂ ਦੁੱਲਮਸਰ ਤੋਂ ਨਗਰ ਕੀਰਤਨ ਚੇਤਨਾ ਮਾਰਚ ਜੋ ਪੜਾਅ ਆਰੰਭ ਹੋਣ ਲੱਗਿਆ ਹੈ, ਜਿਹਦੀ ਤਿਆਰੀ ਵਾਸਤੇ ਸਾਰੇ ਪੰਜ ਪਿਆਰੇ ਸਾਹਿਬਾਨ, ਸਾਰੇ ਸਿੰਘ ਸਾਹਿਬਾਨ, ਸਾਰਿਆਂ ਨੇ ਮਿਲ ਜੁਲ ਕੇ ਤਿਆਰੀ ਕੀਤੀ ਹੈ ਤੇ ਸਾਰੇ ਵਧਾਈ ਦੇ ਪਾਤਰ ਨੇ। ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਗੁਰਫਤਿਹ ਅਰਜ਼ ਕਰਨ ਲੱਗਿਆ, ਕਬੂਲ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਵੱਡੀ ਕਿਰਪਾ ਹੋਈ ਸਤਿਗੁਰੂ ਮਹਾਰਾਜ ਜੀ ਦੀ, ਉਹਨਾਂ ਦੇ ਮਹਾਨ ਜਰਨੈਲ ਬਾਬਾ ਜੀਵਨ ਸਿੰਘ ਜੀ ਤੇ ਜਿਨ੍ਹਾਂ ਨੂੰ ਪਿਆਰ ਦੇ ਨਾਲ ਛਾਤੀ ਨਾਲ ਲਾਇਆ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ। ਨੌਵੇਂ ਪਾਤਸ਼ਾਹ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾਂ ਤੇ ਉਹਨਾਂ ਦੇ ਨਾਲ ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਸਾਰਿਆਂ ਦਾ ਆਪਾਂ ਮਨਾ ਮਨਾ ਰਹੇ ਹਾਂ ਸ਼ਤਾਬਦੀ। ਉਹਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਆਇਆ ਹੈ। ਇਸ ਕਰਕੇ ਮੈਂ ਸਮਝਦਾ ਸਭ ਤੋਂ ਵੱਡੀ ਸ਼ਹੀਦੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਦਿੱਤੀ ਤੇ ਉੱਥੇ ਉਹਨਾਂ ਦਾ ਸੀਸ ਲੈ ਕੇ ਉਹਨਾਂ ਦੇ ਸੁਪੁੱਤਰ ਕਹਾਉਣ ਦੇ ਲਾਇਕ ਹੋਏ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਆਪਣੀ ਛਾਤੀ ਨਾਲ ਲਾ ਕੇ ਨਿਵਾਜ਼ਿਸ਼ ਕੀਤੀ। ਸੋ ਅੱਜ ਆਪਾਂ ਸਾਰੇ ਇਸ ਨਗਰ ਕੀਰਤਨ ਦੇ ਵਿੱਚ ਹੰਬ ਹੰਬਾ ਕੇ ਜਾ ਰਹੇ ਹਾਂ। ਮਾਈ ਭਾਈ ਸਾਰੇ ਵੱਡਾ ਭਾਗਾਂ ਵਾਲੇ ਆ। ਸੋ ਇੱਥੋਂ ਪੜਾਅ ਦਰ ਪੜਾਅ ਤੇ ਕੱਲ੍ਹ ਤੱਕ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਜਾਣਾ ਹੈ। ਚੇਤਨਾ ਮਾਰਚ ਨੇ ਸਾਰੇ ਹੀ ਵਧਾਈ ਦੇ ਪਾਤਰੋਂ, ਸਾਰੇ ਸਤਿਕਾਰਯੋਗ, ਸਾਰਿਆਂ ਨੇ ਸਹਿਯੋਗ ਦੇਣਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਇਸ ਤੋਂ ਬਾਅਦ ਆਪਾਂ ਅਰਦਾਸ ਤੋਂ ਬਾਅਦ ਸਾਰਿਆਂ ਨੇ ਨਗਰ ਕੀਰਤਨ ਦੇ ਚੇਤਨਾ ਮਾਰਚਾਂ ਦੇ ਨਾਲ ਪੜਾਅ ਦਰ ਪੜਾਅ ਸਾਰਿਆਂ ਨੇ ਜਾਣਾ ਜੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।